ਜੀ ਇੱਕ ਨੰਬਰ ਕੁਆਲਿਟੀ ਦਾ ਕੱਪੜਾ ਵੇਚਦੇ ਆ, ਕੋਈ ਦੇਸੀ ਨਹੀਂ। ਮੋਹਰ ਦੇਖੋ, ਗਿੱਠ ਗਿੱਠ ਤੇ ਮੋਹਰ ਹੈ। ਇਹ ਵੀ ਕੈਮਰਿਕ ਹੈ ਵੀਰੇ ਕੱਪੜਾ ਬਾਈ, ਕਾਹਦਾ ਨਾ ਜਮਾ ਪਿਆ, ਜਮਾ ਮਲੇਈ ਵਰਗਾ ਕੱਪੜਾ, ਜਮਾ ਪੋਲਾ, ਬੜਾ ਵਧੀਆ ਕੱਪੜਾ ਵੀਰ ਜੀ। ਆ ਵੀ ਕਾਟਨ ਕਹੀ ਜਾਂਦੇ ਆ, ਕੈਮਰਿਕ ਕਹੀ ਜਾਂਦੇ ਆ। ਆਮ ਵੀਡੀਓਆਂ ਦੇ ਵਿੱਚ ਵੀ ਜੀ, ਵੀਡੀਓ ਜਿਹੜੇ ਪਾਉਂਦੇ ਨਾ ਆਮ ਤਾਂ ਕੈਮਰਿਕ, ਇਹਨੂੰ ਵੀ ਕੈਮਰਿਕ ਕਹਿੰਦੇ ਵੀਰ ਜੀ। ਲੈ ਦੇਖੋ। ਸਾਰੇ ਹੀ ਮੇਰੇ ਵੀਰ ਭਰਾਵਾਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ ਅਤੇ ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। Manjinder cloth house, ਪਿੰਡ maiser khana, ਜ਼ਿਲ੍ਹਾ ਆਪਣਾ ਬਠਿੰਡਾ ਹੈ ਵੀਰ ਜੀ। ਪਿੰਡ maiser khana, ਇਹ ਆਪਣਾ ਮੌੜ ਮੰਡੀ ਦੇ ਕੋਲੇ ਨਾ ਪਿੰਡ ਹੈ maiser khana, ਉੱਥੇ ਆਪਣਾ ਇਹ ਕੱਪੜੇ ਦਾ ਸ਼ੋਰੂਮ ਹੈ Manjinder cloth house, ਜਿੱਥੇ ਆਪਾਂ ਨੂੰ ਵਧੀਆ ਕੁਆਲਿਟੀ ਦਾ ਕੱਪੜਾ ਅਤੇ ਸਸਤਾ ਮਿਲਦਾ ਵਧੀਆ। ਤੇ ਇੱਕ ਵੀ ਜੀ ਆਪਾਂ ਤੁਹਾਨੂੰ ਇਹ ਦੱਸਦੇ ਆਂ ਵੀ ਇੱਕ ਤਾਂ ਵੀਡੀਓ ਨੂੰ ਤੁਸੀਂ ਪੂਰਾ ਵਧੀਆ ਗੌਰ ਨਾਲ ਦੇਖਿਆ ਕਰੋ, ਸ਼ੁਰੂ ਤੋਂ ਲੈ ਕੇ ਐਂਡ ਤੱਕ ਦੇਖਿਆ ਕਰੋ ਗੌਰ ਨਾਲ ਵੀ ਕੀ ਆਪਾਂ ਨੂੰ ਕੁਆਲਿਟੀ ਦਿਖਾਉਂਦਾ ਇਹ ਕੀ ਰੇਟ ਦੱਸਦਾ ਹੈ। ਜਦੋਂ ਕਿਸੇ ਦੀ ਵੀਡੀਓ ਹੋਰ ਵੀ ਦੇਖਦੇ ਹੁੰਦੇ ਹੋ ਤੁਸੀਂ, ਉਹ ਵੀ ਪੂਰਾ ਗੌਰ ਨਾਲ ਸੁਣਿਆ ਕਰੋ, ਦੇਖਿਆ ਕਰੋ ਗੌਰ ਨਾਲ ਵੀ ਆਪਾਂ ਨੂੰ ਕੀ ਰੇਟ ਦਿੰਦਾ ਹੈ, ਕੀ ਕੁਆਲਿਟੀ ਦਿਖਾਉਂਦਾ ਹੈ, ਕਿੰਨਾ ਇਹਦੇ ਵਿੱਚ ਆਪਾਂ ਨੂੰ ਫਰਕ ਲੱਗਦਾ ਹੈ। ਆਪਣੇ ਤੁਹਾਡੇ ਆਪਾਂ 10-20 ਮਿੰਟ, 10-12 ਮਿੰਟ ਹੀ ਲਵਾਂਗੇ, ਵੱਧ ਨਹੀਂ ਟਾਈਮ ਲੈਂਦੇ ਆਪਾਂ ਤੁਹਾਡਾ। ਵੀਰ ਬਣ ਕੇ ਸ਼ੁਰੂ ਤੋਂ ਲੈ ਕੇ ਐਂਡ ਤੱਕ ਜ਼ਰੂਰ ਦੇਖਿਓ, ਕੁਆਲਿਟੀ ਦੇਖਿਓ ਆਪਣੀ ਤੇ ਅਤੇ ਮਾਲ ਦੇਖਿਓ ਵੀ ਕੀ ਮਾਲ ਦਿਖਾਉਂਦਾ, ਕੀ ਕੁਆਲਿਟੀ ਦਿਖਾਉਂਦਾ। ਤੇ ਸਬਸਕ੍ਰਾਈਬ ਤੇ ਸ਼ੇਅਰ ਵੀ ਬਣ ਕੇ ਜ਼ਰੂਰ ਕਰ ਦਿਆ ਕਰੋ ਤਾਂ ਕਿ ਲੋਕਾਂ ਦੀ ਲੁੱਟ ਬਚ ਸਕੇ, ਪਤਾ ਲੱਗ ਸਕੇ ਵੀ ਇੱਥੇ ਆਪਾਂ ਨੂੰ ਇਹ ਸਮਾਨ ਮਿਲਦਾ ਹੈ। ਤੇ ਆਪਾਂ ਦਿਖਾਉਣੇ ਆ ਤੁਹਾਨੂੰ ਕਾਟਨ। ਹੁਣ ਵੀ ਜੀ ਪੂਰਾ ਮਸ਼ਹੂਰ ਚੀਜ਼ ਹੈ, ਕਿਉਂ ਗਰਮੀ ਦਾ ਸੀਜ਼ਨ ਚੱਲ ਪਿਆ, ਕਾਟਨ ਮਸ਼ਹੂਰ ਹੈ ਜਮਾ। ਆਪਾਂ ਕਾਟਨ ਦਾ ਵੈਰਾਈਟੀ ਰੱਖਦੇ ਹਾਂ ਏਕੇ ਟੈਕਸ ਦੀ, ਤਮੰਨਾ, ਏਕੇ ਟੈਕਸ ਤੇ ਇਹ ਸ਼ੰਕਰ ਦੀ ਆਪਾਂ ਰੱਖਦੇ ਹਾਂ, ਇਹ ਘਰਾਂ ਦਾ ਮਾਲ ਰੱਖਦੇ ਹਾਂ, ਬਹੁਤ ਵਧੀਆ। ਆਪਾਂ ਤੁਹਾਨੂੰ ਦਿਖਾਉਣੇ ਆ ਵੀਰ ਜੀ। ਆਪਾਂ ਪਹਿਲਾਂ ਤਾਂ ਆਪਾਂ ਹਾਂ ਜਿਹੜਾ ਕਾਟਨ ਹੈ, ਇਹ ਆਲ ਓਵਰ ਦਿਖਾਉਣੇ ਆ ਤੁਹਾਨੂੰ। ਇਹ ਹੈ ਏਕੇ ਟੈਕਸ ਕੰਪਨੀ ਦੇ ਵੀਰ ਜੀ। ਜ਼ਿਆਦਾਤਰ ਆਪਾਂ ਏਕੇ ਟੈਕਸ ਕੰਪਨੀ ਦੀ ਰੱਖਦੇ ਹਾਂ ਮਾਲ। ਕੁਆਲਿਟੀ ਵੀ ਜੀ ਇੱਕ ਨੰਬਰ ਹੋਊ ਆਪਣੀ, ਫੁੱਲ ਜ਼ਿੰਮੇਵਾਰੀ ਹੈ ਕੱਪੜੇ ਦੀ, ਆਪਣੇ ਕੋਲੇ ਪੂਰੀ ਫੁੱਲ ਜ਼ਿੰਮੇਵਾਰੀ ਹੈ ਵੀ ਇੱਕ ਨੰਬਰ ਕੁਆਲਿਟੀ ਦਾ ਕੱਪੜਾ ਆਪਣੇ ਕੋਲੇ, ਹੌਲਾ ਫੁੱਲ ਵਰਗਾ, ਪੋਲਾ ਜਮਾ ਰੂੰ ਵਰਗਾ ਬਾਈ, ਫੁੱਲ ਜ਼ਿੰਮੇਵਾਰੀ ਹੈ। ਇਹ ਆ ਇਹਦੀ ਬਾਟਮ ਆ ਗਈ। ਆਪਾਂ ਤਾਂ ਵੀਰ ਜੀ ਮਿੰਟ 10 ਦੇ ਵਿੱਚ ਸਾਰੀ ਦੁਕਾਨ ਦਿਖਾਉਣੀ ਹੈ, ਕਿਉਂਕਿ ਤਾਂਹੀਓ ਕਾਹਲੀ ਆਪਾਂ ਨੂੰ ਐ ਨਹੀਂ ਹੈ ਬਾ ਇੱਕ ਇੱਕ ਚੀਜ਼ ਤੇ ਮੱਥਾ ਨਹੀਂ ਮਾਰਦੇ ਵੀ ਥਾਂ ਥਾਂ ਮੱਥਾ ਮਾਰੀ ਜਾਵਾਂਗੇ, ਇੱਕੋ ਚੀਜ਼ ਨੂੰ ਦਿਖਾਈ ਜਾਵਾਂਗੇ, ਪਰ ਨਹੀਂ, ਆਪਾਂ ਤਾਂ ਵੀਰ ਜੀ ਸਾਰੀ ਤੈਨੂੰ ਦੁਕਾਨ ਫਰੋਲ ਦਿਆਂਗੇ, ਮਿੰਟ 10 ਹੀ ਚ ਫਰੋਲ ਦਿਆਂਗੇ। ਕੁਆਲਿਟੀ ਚੈੱਕ ਕਰੋ ਅਤੇ ਤੁਸੀਂ ਰੇਟ ਚੈੱਕ ਕਰਿਆ ਕਰੋ। ਇਹ ਹੁਣ ਆਪਾਂ ਦਿਖਾਉਣੇ ਤੁਹਾਨੂੰ ਆਲ ਓਵਰ। ਆਹ ਦੇਖ ਲਓ ਵੀਰ ਜੀ, ਤੁਸੀਂ ਦੇਖੋ ਮਾਲ ਦੇਖੋ, ਜ਼ੂਮ ਕਰਕੇ ਦਿਖਾ। ਆਹ ਦੇਖੋ ਵੀਰ ਜੀ ਮਾਲ, ਬਹੁਤ ਮਾਲ ਪਿਆ ਦੇਖੋ।
ਦੇਖੋ, ਕੱਲਾ ਕੱਲਾ ਦਿਖਾਉਣ ਲੱਗਦਾ ਵੀਰ ਜੀ, ਬਹੁਤ ਟਾਈਮ ਖਾ ਜਾਂਦੀ ਹੈ ਚੀਜ਼ ਇਹ। ਰੰਗ ਬਹੁਤ ਵਧੀਆ ਪਏ ਆਪਣੇ ਕੋਲੇ, ਵੈਰਾਈਟੀ ਇੱਕ ਨੰਬਰ ਵੈਰਾਈਟੀ ਹੈ ਜਮਾ। ਚੈੱਕ ਕਰੋ, ਬਹੁਤ ਵਧੀਆ ਮਾਲ ਹੈ। ਦੇਖੋ, ਥੱਲੋਂ ਚੈੱਕ ਕਰੋ। ਇਹ ਦੇਖੋ ਵੀਰ ਜੀ, ਥੱਲੋਂ ਚੈੱਕ ਕਰੋ ਮਾਲ। ਆਹ ਦੇਖੋ ਵੀਰੇ, ਆਪਾਂ ਤੁਹਾਨੂੰ ਕੱਲਾ ਕੱਲਾ ਦਿਖਾਵਾਂਗੇ। ਦੇਖੋ ਵੀਰੇ, ਮਾਲ ਦੇਖੋ, ਇੱਕ ਨੰਬਰ। ਆਲ ਓਵਰ ਲੈ ਲਓ, ਭਲਾ ਮੈਚਿੰਗ ਲੈ ਲਓ, ਆਪਣੇ ਕੋਲੇ ਵੈਰਾਈਟੀ ਹਰ ਇੱਕ ਆ। ਏਕੇ ਟੈਕਸ ਕੰਪਨੀ ਦੀ ਹੈ, ਪੂਰਾ ਵਧੀਆ ਸਟੈਂਡਰਡ ਦਾ ਮਾਲ ਹੈ। ਇਹ ਕਰੋ ਚੈੱਕ ਵੀਰੇ, ਇਹ ਆਹ ਆਪਣੇ ਕੋਲੇ ਆ ਗਿਆ ਆਲ ਓਵਰ, ਆਲ ਓਵਰ ਹੈ ਏਕੇ ਟੈਕਸ ਦਾ। ਕਾਟਨ ਵਧੀਆ ਹੌਲੀ ਫੁੱਲ ਵਰਗੀ ਹੈ। ਇਹਦਾ ਰੇਟ ਵੀਰ ਜੀ 700 ਰੁਪਿਆ ਰੇਟ ਹੈ ਤੇ ਦੁਕਾਨਦਾਰ ਮੇਰੇ ਵੀਰ ਭਰਾ ਨੂੰ ਪੂਰਾ ਲੈਸ ਲਾਵਾਂਗੇ ਜੱਚ ਕੇ ਜਮਾ। ਗੱਲ ਕਰ ਲੈ, ਸਾਡਾ ਫੋਨ ਤੇ ਚੱਲੀ ਜਾਂਦਾ ਹੈ ਕਨੈਕਟਰ ਨੰਬਰ ਤੇ ਇਹਦੇ ਸਾਡੇ ਨਾਲ ਫੋਨ ਤੇ ਗੱਲ ਕਰ ਸਕਦਾ ਹੈ। ਇਹਦੇ ਵਿੱਚ ਆਪਣੇ ਕੋਲੇ ਹੋਰ ਵੀ ਰੰਗ ਹੈਗੇ ਨਾ, ਆਹ ਦੇਖ ਲਓ ਇੱਕ ਰੰਗ ਤੇ ਆਹ ਦੇਖੋ, ਦੇਖੋ ਕਿੰਨਾ ਵਧੀਆ ਰੰਗ ਹੈ ਵੀਰੇ। ਐ ਪਿਆ ਇੱਕ ਨੰਬਰ, ਜਿਵੇਂ ਮਲਾਈ ਵਰਗਾ ਕੱਪੜਾ ਹੈ ਵੀਰ ਜੀ। ਆਪਾਂ ਵੀਰ ਜੀ ਇੱਕ ਨੰਬਰ ਕੁਆਲਿਟੀ ਦਾ ਕੱਪੜਾ ਵੇਚਦੇ ਆਂ, ਕੋਈ ਦੇਸੀ ਨਹੀਂ। ਮੋਹਰ ਦੇਖੋ, ਗਿੱਠ ਗਿੱਠ ਤੇ ਮੋਹਰ ਹੈ ਏਕੇ ਟੈਕਸ ਦੀ। ਜ਼ਿੰਮੇਵਾਰੀ ਵਾਲਾ ਕੱਪੜਾ ਹੈ, ਕੋਈ ਉਹ ਨਹੀਂ ਹੈ ਵੀ ਆਪਾਂ ਉਹ ਵੀ ਇੱਥੇ ਲਿਆ ਕੇ ਦੇਸੀ ਜਿਹਾ ਕੱਪੜਾ ਰੱਖ ਲਓ ਤੇ ਉਹਨੂੰ ਵੇਚੀ ਜਾਓ, ਉਹਦਾ ਕੀ ਫਾਇਦਾ ਵੀਰੇ, ਲਾਂਭਾ ਆਉਂਦਾ ਵੀਰੇ। ਆਪਾਂ ਉਹ ਕੰਮ ਨਹੀਂ ਕਰਦੇ। ਤੇ ਆਹ ਕੁਆਲਿਟੀ ਵੀ ਦੇਖ ਲਓ, ਇਹ ਆਲ ਓਵਰ ਦੀ ਕੁਆਲਿਟੀ ਹੈ। ਦੇਖੋ ਵੀਰੇ, ਆਲ ਓਵਰ ਕੱਪੜਾ ਇਹ, 5 ਮੀਟਰ ਕੱਪੜਾ 700 ਰੁਪਏ ਦਾ। ਦੁਕਾਨਦਾਰ ਮੇਰੇ ਵੀਰ ਭਰਾ ਨੂੰ ਲੈਸ ਲਾਵਾਂਗੇ ਜਮਾ ਜਮਾ ਜੱਚ ਕੇ ਜਮਾ। ਇਹ ਦੁਕਾਨਦਾਰਾਂ ਵਾਸਤੇ ਆਪਣਾ ਕੰਮ ਹੀ ਵੀਰ ਜੀ ਹੋਲਸੇਲ ਦਾ ਕੰਮ ਹੈ, ਦੁਕਾਨਦਾਰਾਂ ਵਾਸਤੇ ਤਾਂ ਪੂਰਾ ਲੈਸ ਲਾਵਾਂਗੇ। ਆਹ ਕੁਆਲਿਟੀ ਵੀ ਦੇਖ ਲਓ, ਇਹ ਵੀ ਆਲ ਓਵਰ ਹੈ ਵੀਰੇ, ਆਲ ਓਵਰ ਕੁਆਲਿਟੀ ਹੈ, ਪੂਰਾ ਨੰਬਰ 1, ਇੱਕ ਨੰਬਰ ਕੁਆਲਿਟੀ ਹੈ ਜਮਾ। ਤੇ ਇੱਕ ਵੀਰ ਜੀ ਇਹ ਕਹਿੰਦੇ ਆ ਵੀ ਤੁਸੀਂ ਬਾਈ ਜੀ ਅੰਨ੍ਹੇ ਭਗਤ ਨਾ ਬਣਿਆ ਕਰੋ। ਕਿਤੇ ਕਿਸੇ ਵੀ ਦੁਕਾਨ ਤੇ ਜਾਂਦੇ ਹੋ ਤੁਸੀਂ, ਪੂਰੀ ਪੁੱਛ ਪੜਤਾਲ ਕਰੋ, ਰੇਟ ਦਾ ਪਤਾ ਕਰੋ, ਕੁਆਲਿਟੀ ਚੈੱਕ ਕਰੋ, ਅਗਲੇ ਤੋਂ ਪੂਰਾ ਪਤਾ ਕਰੋ ਵੀ ਇਹ ਕੀ ਰੇਟ ਬੋਲਦਾ, ਕੀ ਗੱਲਬਾਤ ਹੈ। ਵੀਡੀਓ 'ਚ ਕੁਝ ਹੋਰ ਬੋਲੀ ਜਾਂਦੇ ਆ, ਦੇਣ ਵੇਲੇ ਕੁਝ ਹੋਰ ਦਿੰਦੇ ਆ। ਨਾ ਤਾਂ ਉਹ ਮਾਲ ਹੁੰਦਾ ਵੀਰ ਜੀ, ਨਾ ਉਹ ਰੇਟ ਹੁੰਦਾ। ਆਪਾਂ ਇਹ ਗੱਲ ਕਹਿੰਦੇ ਆ ਵੀ ਜਿਹੜੀ ਗੱਲ ਬੋਲ ਦਈਏ ਉਹ ਗੱਲ ਪੂਰੀ ਉਤਰ ਜੇ। ਅਸੀਂ ਤਾਂ ਸਾਡਾ 100% ਇਹ ਗੱਲ ਹੁੰਦੀ ਹੈ ਵੀਰੇ, ਜਿਹੜੀ ਗੱਲ ਬੋਲਦੇ ਆ ਉਹ ਗੱਲ ਪੂਰੀ ਉਤਰਦੀ ਹੈ। ਆਹ ਦੇਖ ਲਓ ਵੀਰੇ, ਇੱਕ ਨੰਬਰ ਕੁਆਲਿਟੀ ਦਾ ਕੱਪੜਾ ਏਕੇ ਟੈਕਸ ਦਾ, ਇਹ ਮੈਚਿੰਗ ਕੱਪੜਾ ਆਪਣਾ। ਵੀਰ ਜੀ, ਆਪਾਂ ਨੂੰ ਬਾਹਲਾ ਤਾਂ ਲੋ ਲੋ ਪੱਤੇ ਕਰਨੇ ਨਹੀਂ ਆਉਂਦੇ, ਅਨਪੜ੍ਹ ਜਿਹੇ ਬੰਦੇ ਆ, ਪਰ ਕੁਆਲਿਟੀ ਅਸੀਂ ਇੱਕ ਨੰਬਰ ਵੇਚਦੇ ਆ। ਇਹ ਸਾਡੇ 'ਚ ਇੱਕ ਚੰਗਿਆਈ ਮੰਨ ਲਓ ਤੁਸੀਂ ਵੀ ਕੁਆਲਿਟੀ ਮਾੜੀ ਨਹੀਂ ਵੇਚਦੇ, ਇੱਕ ਨੰਬਰ ਕੁਆਲਿਟੀ ਵੇਚਦੇ ਆ, ਪੂਰੀ ਸਟੈਂਡਰਡ ਦੀ ਕੁਆਲਿਟੀ, ਏਕੇ ਟੈਕਸ ਦੀ, ਤਮੰਨਾ ਦੀ, ਇਹ ਕੁਆਲਿਟੀਆਂ ਵੇਚਦੇ ਆ ਆਪਾਂ।
ਇੱਕ ਤੁਹਾਨੂੰ ਹੋਰ ਦਿਖਾਉਣਾ ਵੀਰੇ, ਫਿਰ ਆਪਾਂ ਗਾਹਾਂ ਚੱਲਾਂਗੇ। ਬਸ ਟਾਈਮ ਉਹ ਹੁੰਦਾ, ਥੋੜ੍ਹਾ ਹੁੰਦਾ ਵੀਰ ਜੀ ਵੀਡੀਓ ਦਾ, ਤੇ ਜੁਗਾੜ ਆਪਣੇ ਕੋਲੇ ਮਾਲ ਬਾਹਲਾ ਹੁੰਦਾ ਹੈ। ਇੱਕ ਆਹ ਦੇਖੋ ਕੁਆਲਿਟੀ ਵੀਰੇ, ਜਮਾਂ ਘਿਓ ਵਰਗਾ ਕੱਪੜਾ ਵੀਰ ਜੀ, ਕੱਪੜਾ ਕੁਆਲਿਟੀ ਚੈੱਕ ਕਰੋ। ਆਪਣੇ ਕੋਲੇ ਤੁਸੀਂ ਕੇਰਾਂ ਇੱਕ ਵਾਰੀ ਜ਼ਰੂਰ ਆਓ, ਰੇਟ ਦਾ ਤਾਂ ਉਧਰੋਂ ਉਧਰ ਹੀ ਮਾੜਾ ਮੋਟਾ ਹੋ ਜਾਣਾ, ਕੋਈ ਗੱਲ ਨਹੀਂ ਵੀਰੇ, ਆਪਾਂ ਕਰ ਲਾਂਗੇ। ਤੇ ਕੁਆਲਿਟੀ ਚੈੱਕ ਕਰੋ ਪਹਿਲਾਂ, ਆਪਣੇ ਕੋਲ ਆ ਕੇ ਇੱਕ ਵਾਰੀ ਜ਼ਰੂਰ ਆ ਕੇ ਚੈੱਕ ਕਰੋ ਪਹਿਲਾਂ ਵੀ ਕੁਆਲਿਟੀ ਕੀ ਹੈ ਇਹ। ਇੱਕ ਨੰਬਰ ਕੁਆਲਿਟੀ ਹੈ ਵੀਰ ਜੀ ਇਹ। ਆਹ ਦੇਖੋ ਵੀਰ ਜੀ, ਕੁਆਲਿਟੀ ਚੈੱਕ ਕਰੋ ਪਹਿਲਾਂ, ਕਿੰਨੀ ਵਧੀਆ ਕੁਆਲਿਟੀ। ਆਹ ਦੇਖੋ ਵੀਰ ਜੀ, ਦੇਖੋ ਕੁਆਲਿਟੀ। ਆਏਂ ਆ ਵੀਰ ਜੀ, ਹੁਣ ਕੱਲੀ ਕੱਲੀ ਆਪਾਂ ਚੀਜ਼ ਨਹੀਂ ਦਿਖਾ ਸਕਦੇ। ਮਾਲ ਪੂਰਾ ਟੌਪ ਦਾ, ਏਕੇ ਨੰਬਰ, ਏਕੇ ਟੈਕਸ ਦਾ, ਤਮੰਨਾ ਦਾ। ਤੇ ਆਹ ਦੇਖੋ, ਆਪਣੇ ਕੋਲੇ ਵੀਰ ਜੀ ਹੋਲਸੇਲ ਦਾ ਕੰਮ ਹੈ। ਜੇ ਕੋਈ ਦੁਕਾਨਦਾਰ ਨੇ, ਕਿਸੇ ਨੇ ਆਪਣੇ ਤੋਂ ਲੈਣਾ ਹੈ ਮਾਲ, ਫੋਨ ਚੱਲੀ ਜਾਂਦਾ, ਪਤਾ ਕਰ ਲਿਓ ਵੀਰ ਜੀ। ਚੈਲੰਜ ਹੈ, ਆਪਾਂ ਤੁਹਾਨੂੰ ਸ਼ਹਿਰ ਨਾਲੋਂ ਵੀ ਸਸਤਾ ਲਾਵਾਂਗੇ, ਇਸ ਗੱਲ ਤੇ ਚੈਲੰਜ ਹੈ। ਕੇਰਾਂ ਗੱਲ ਕਰਕੇ ਜ਼ਰੂਰ ਦੇਖੋ ਸਾਡੇ ਨਾਲ, ਫਿਰ ਪਤਾ ਲੱਗਦਾ ਵੀ ਕਿੰਨਾ ਕਿੰਨਾ ਫਰਕ ਹੈ ਆਪਾਂ ਸ਼ਹਿਰ ਨਾਲੋਂ। ਸਾਡੇ ਕੋਲੇ ਆਉਂਦੇ ਆ ਵੀਰ ਜੀ, ਦੁਕਾਨਦਾਰ ਬੰਦੇ ਆਉਂਦੇ ਆ, ਉਹ ਵੀ ਕਹਿੰਦੇ ਆ ਇਸ ਗੱਲ ਤੇ ਵੀ ਤੁਹਾਡਾ ਭਾਈ ਤੁਹਾਡਾ ਫਰਕ ਬਹੁਤ ਹੈ, ਕੁਆਲਿਟੀ ਵਧੀਆ ਰੱਖਦੇ ਹੋ ਤੁਸੀਂ ਤੇ ਤੁਹਾਡਾ ਜਿਹੜਾ ਰੇਟ ਹੈ, ਇਹ ਰੇਟ ਬਹੁਤ ਮੰਦਾ ਦਿੰਦੇ ਹੋ ਤੁਸੀਂ, ਸ਼ਹਿਰ ਨਾਲੋਂ ਵੀ ਮੰਦਾ ਦਿੰਦੇ ਹੋ। ਆਪਣਾ ਵੀਰ ਜੀ ਕੰਮ ਹੀ ਸਾਰਾ 5-10 ਰੁਪਈਆਂ ਤੇ ਛੂਟ ਤੇ ਹੈ, ਹੋਲਸੇਲ ਦਾ ਕੰਮ ਆਪਣਾ। ਆਪਣੇ ਕੋਲ ਜ਼ਿਆਦਾਤਰ ਦੁਕਾਨਦਾਰ ਹੀ ਆਉਂਦੇ ਆ। ਇੱਕ ਵੀਰ ਜੀ ਕੁਆਲਿਟੀ ਆਪਣੇ ਕੋਲੇ ਚੈੱਕ ਕਰੋ, ਇੱਧਰ ਜਾ ਕੇ ਜ਼ੂਮ ਕਰਕੇ ਦਿਖਾਓ। ਮੈਂ ਵਾਰ-ਵਾਰ ਇਹੀ ਗੱਲ ਕਹਿਣਾ ਹੁੰਦਾ ਵੀ ਤੁਸੀਂ ਜਿਹੜੀ ਵੀਡੀਓ ਦੇਖਦੇ ਹੋ ਪੂਰੀ ਗੌਰ ਨਾਲ ਦੇਖਿਆ ਕਰੋ, ਵੀ ਕੁਆਲਿਟੀ ਵੀ ਚੈੱਕ ਕਰਿਆ ਕਰੋ ਅਤੇ ਰੇਟ ਵੀ ਚੈੱਕ ਕਰਿਆ ਕਰੋ। ਆਹ ਆ ਗਿਆ ਵੀਰ ਜੀ, ਹੁਣ ਨਵਾਂ ਕੱਪੜਾ ਆ ਗਿਆ। ਇਹਦੇ ਤੇ ਨਾ ਵੀਰ ਜੀ, ਜਿਹੜਾ ਆਪਾਂ ਬਾਟਮ ਦਾ ਕੱਪੜਾ ਹੈ, ਇਹਦੇ ਤੇ ਕਢਾਈ ਕੀਤੀ ਹੈ, ਪੌਂਚਾ ਵਰਕ ਹੈ। ਆਹ ਦੇਖੋ ਵੀਰੇ, ਚੈੱਕ ਕਰੋ ਬਾਈ, ਕਢਾਈ ਕਾਹਦੀ ਕੀਤੀ ਹੈ, ਪੂਰੀ ਸ਼ੌਂਕ ਦੀ ਕਢਾਈ ਕੀਤੀ ਹੈ। ਦੇਖੋ ਕਿੰਨੀ ਵਧੀਆ ਸ਼ੌਂਕ ਦੀ ਕਢਾਈ ਕੀਤੀ ਹੈ। ਆਹ ਦੇਖੋ, ਇਹ ਪੌਂਚਾ ਵਰਕ ਹੈ ਵੀਰ ਜੀ ਇਹ। ਤੇ ਜਿਹੜਾ ਇਹਦਾ ਕੱਪੜਾ ਗਾ, ਕਮੀਜ਼ ਦਾ ਕੱਪੜਾ ਹੈ, ਪੂਰਾ ਕੰਚ ਵਰਗਾ ਕੱਪੜਾ ਹੈ ਕਮੀਜ਼ ਦਾ ਵੀ। ਦੇਖੋ, ਇਹ ਆਹ ਦੇਖੋ, ਚੈੱਕ ਕਰੋ, ਪੂਰਾ ਵਧੀਆ ਕੱਪੜਾ ਜਮਾਂ ਕੁਆਲਿਟੀ ਦਾ ਕੱਪੜਾ ਹੈ ਵੀਰੇ, ਕੰਚ ਵਰਗਾ ਮਾਲ ਹੈ ਜਮਾਂ, ਕੋਈ ਇਹੋ ਜਿਹੀ ਗੱਲ ਹੀ ਨਹੀਂ ਹੈ ਵੀ ਮਾਲ ਨਰਮ ਹੋਊਗਾ। ਆਪਾਂ ਤਾਂ ਵੀਰੇ ਦੇਖ, ਇਹ ਆ ਇਹਦਾ ਹੈਗਾ ਬਈ ਦੁਪੱਟਾ, ਕੋਟੇ ਵਾਲਾ ਇਹ ਵੱਜਦਾ, ਕੋਟਾ ਡੋਰੀ ਦਾ ਦੁਪੱਟਾ ਵੱਜਦਾ ਵੀਰੇ, ਦੁਪੱਟਾ ਚੈੱਕ ਕਰੋ। ਆਪਾਂ ਵੀਰੇ ਕੱਲਾ ਕੱਲਾ ਸੂਟ ਬਾਹਲਾ ਚਿਰ ਨਹੀਂ ਦਿਖਾਇਆ ਜਾਂਦਾ, ਬਸ ਅਸੀਂ ਤਾਂ ਇੱਕ 10 ਮਿੰਟਾਂ ਦੇ ਵਿੱਚ ਸਾਰੀ ਦੁਕਾਨ ਦਿਖਾ ਦਿੰਦੇ ਆ ਵੀ ਆਹ ਚੱਕੋ ਜੀ। ਆਪਣਾ ਉਹ ਕੰਮ ਨਹੀਂ ਹੈਗਾ ਵੀ ਇੱਕ ਇੱਕ ਤੇ ਘੰਟਾ ਉਹ ਐਂ ਕਰ ਲਓ, ਇਹਨੂੰ ਐਂ ਕਰ ਲਓ, ਇਹਨੂੰ ਐਂ ਕਰ ਲਓ। ਆਹ ਦੇਖੋ, ਤੇ ਜਿਹੜਾ ਆਪਣਾ ਕੱਪੜਾ ਹੈ, ਸਲਵਾਰ ਦਾ ਕੱਪੜਾ ਹੈ, ਬਾਟਮ ਦਾ। ਆਹ ਦੇਖੋ ਵੀਰੇ, ਇਹਦੇ ਕਢਾਈ ਹੈ, ਪੂਰਾ ਵਧੀਆ ਸਟੈਂਡਰਡ ਦਾ ਕੱਪੜਾ ਲਾਇਆ ਇਹਨਾਂ ਨੇ। ਜਿਹੜੀ ਲੈਂਥ ਹੈ ਉਹ ਵੀ ਪੂਰੀ ਹੈ। ਤੇ ਇਹਦੇ ਵਿੱਚ ਵੀਰ ਜੀ ਰੰਗ ਦੇਖੋ, ਆਹ ਦੇਖੋ ਰੰਗ, ਜਿੰਨੇ ਤੁਸੀਂ ਕਹੋਗੇ ਵੀਰ ਜੀ ਰੰਗ ਦੇ ਦਾਂਗੇ। ਭਾਵੇਂ ਤੁਸੀਂ 100 ਰੰਗ ਲੈ ਲਓ, 100 ਰੰਗ ਪਿਆ ਆਪਣੇ ਕੋਲ, ਜਿੰਨਾ ਮਰਜ਼ੀ ਰੰਗ ਲੈ ਲਓ। ਆਹ ਦੇਖੋ, ਇੱਕੋ ਗੱਲ ਹੈ, ਉਹੀ ਕੱਪੜਾ ਹੈ। ਹੁਣ ਉਹਨੂੰ ਬਾਰ-ਬਾਰ ਖੋਲ੍ਹ ਕੇ ਦਿਖਾਉਣ ਦਾ ਕੀ ਫਾਇਦਾ ਵੀਰੇ? ਬਹੁਤ ਜ਼ਿਆਦਾ design ਪਿਆ ਆਪਣੇ ਕੋਲੇ। ਜੇ ਕਿਸੇ ਮੇਰੇ ਵੀਰ ਭਰਾ ਨੇ ਪਾਰਸਲ ਬਣਵਾਉਣਾ ਹੋਵੇ, ਪਹਿਲਾਂ ਤਾਂ ਅਸੀਂ ਇਹ ਦੱਸਦੇ ਆਂ ਵੀ 2500 ਤੋਂ 3000 ਤੋਂ ਘੱਟ ਅਸੀਂ ਵੀਰ ਜੀ ਪਾਰਸਲ ਤੋਰਦੇ ਹਾਂ, ਇਕੱਲਾ 2 ਕਿਲੋ, ਇੱਕ ਜਾਂ ਦੋ ਸੂਟ ਅਸੀਂ ਤੋਰਦੇ ਨਹੀਂ ਹੈਗੇ। ਨੰਬਰ ਦੂਜਾ, ਜੇ ਕਿਸੇ ਨੇ ਵੀਰ ਨੇ ਕੱਪੜਾ ਆਪਣਾ ਦੇਖਣਾ ਹੀ ਹੋਇਆ, ਆਪਣਾ ਨੰਬਰ ਚੱਲ ਰਿਹਾ ਸਕਰੀਨ ਤੇ, ਜਦੋਂ ਮਰਜ਼ੀ ਫੋਨ ਕਰ ਲਓ, ਆਪਾਂ ਵੀਡੀਓ ਕਾਲ ਤੇ ਕੱਪੜਾ ਅਸੀਂ ਦਿਖਾ ਦਿੰਦੇ ਹਾਂ ਤੇ ਵੀਡੀਓ ਕਾਲ ਤੇ ਵਾਲਾ ਆਪਾਂ ਦਾ ਪਾਰਸਲ ਤਿਆਰ ਕਰਵਾ ਦਿੰਦੇ ਹਾਂ। ਆਹ ਵੀਰ ਜੀ ਆ ਗਿਆ ਕਾਟਨ ਆਪਣੇ ਕੋਲੇ, ਏਕੇ ਟੈਕਸ ਦੀ ਕਾਟਨ ਆ ਜਮਾ, ਏਕੇ ਟੈਕਸ ਦੀ ਕਾਟਨ ਹੈ ਵੀਰੇ, ਮਲਾਈ ਵਰਗਾ ਕੱਪੜਾ। ਕੱਪੜਾ ਆਪਣੇ ਕੋਲੇ ਉਧਰ ਵੀ ਭਰਿਆ ਪਿਆ, ਅਲਮਾਰੀਆਂ ਭਰੀਆਂ ਪਈਆਂ ਜਮਾ। ਤੇ ਆਹ ਮਾਲ ਚੈੱਕ ਕਰ ਲਓ ਵੀਰ ਜੀ, BMW ਏਕੇ ਟੈਕਸ ਦਾ। ਆਪਣੇ ਕੋਲੇ ਸਾਰਾ ਮਾਲ ਏਕੇ ਟੈਕਸ ਦਾ ਹੀ ਆਉਂਦਾ। ਤੁਸੀਂ ਚੈੱਕ ਕਰੋ ਵੀਰੇ, ਕੱਪੜਾ ਕੰਚ ਵਰਗਾ ਵੀਰੇ ਆਪਣੇ ਕੋਲੇ। ਆਹ ਲਓ, ਇਹਦਾ ਰੇਟ ਵੀਰ ਜੀ 500 ਰੁਪਿਆ ਰੇਟ ਹੈ ਸੂਟ ਦਾ। ਮੇਰਾ ਵੀਰ ਭਰਾ ਦੁਕਾਨਦਾਰ ਮੇਰੇ ਨਾਲ ਕਨੈਕਟ ਕਰ ਲੇ, ਮੈਂ ਕਹਿੰਦਾ ਵੀ ਮੈਂ ਚੈਲੰਜ ਕਰਦਾ, ਬਾਜ਼ਾਰ ਨਾਲੋਂ ਵੀ ਸਸਤਾ ਲਾਊਂਗਾ। ਇੱਕ ਵਾਰੀ ਕਨੈਕਟ ਜ਼ਰੂਰ ਕਰੋ ਮੇਰੇ ਨਾਲ, ਪਤਾ ਕਰੋ ਵੀ ਪੈਰਿਸ ਬੂਟੀ ਕੀ ਰੇਟ ਲਾਉਣਾ ਭਾਈ ਏਕੇ ਟੈਕਸ ਦੀ, ਆਪਾਂ ਨੂੰ ਕਾਟਨ ਦਾ ਕੀ ਰੇਟ ਲਾਉਣਾ ਭਾਈ ਏਕੇ ਟੈਕਸ ਦਾ, ਫੇਰ ਪਤਾ ਲੱਗਦਾ ਅਸਲ ਵੀ ਕੀ ਗੱਲਬਾਤ ਹੈ। ਆਹ ਦੇਖੋ ਜੀ, ਏਕੇ ਟੈਕਸ ਦਾ ਮਾਲ ਹੈ। ਇੱਕ ਤੁਹਾਨੂੰ ਫੱਟੀ ਹੋਰ ਖੋਲ੍ਹ ਕੇ ਦਿਖਾਉਣੇ ਵੀਰੇ, ਮਾਲ ਚੈੱਕ ਕਰੋ ਬਾਈ ਜੀ, ਸਿਉਣੇ ਵਰਗਾ ਮਾਲ ਹੈ। ਇੱਕ ਤਾਂ ਹੁੰਦਾ ਐਵੇਂ ਪਾਰਟੀਆਂ ਜਿਹੀਆਂ ਮਾਰੀ ਜਾਂਦੇ ਵੀਡੀਓਆਂ ਤੇ, ਆਏ ਆ ਫਲਾਨਾ ਢਿੰਗੜਾ ਐਂਗੜਾ। ਬਾਈ ਜੀ ਅਨਪੜ੍ਹ ਜਿਹੇ ਬੰਦੇ ਆ, ਬਾਹਲੀ ਤਾਂ ਜਾਣਕਾਰੀ ਆਪਾਂ ਨੂੰ ਹੈ ਨਹੀਂ, ਇੰਨੀ ਕੁ ਜਾਣਕਾਰੀ ਹੈਗੀ ਹੈ ਵੀ ਇੱਕ ਵਾਰੀ ਜ਼ਰੂਰ ਆ ਕੇ ਪਤਾ ਕਰੋ, ਫੇਰ ਪਤਾ ਲੱਗਦਾ ਅਸਲ। ਐਵੇਂ ਪਾਰਟੀਆਂ ਮਾਰ ਕੇ ਜਾਂ ਦਿਖਾ ਕੇ ਕੁਛ ਹੋਰ, ਦੇ ਕੇ ਕੁਛ ਹੋਰ, ਠੱਗੀਆਂ ਬੱਗੀਆਂ ਮਾਰ ਕੇ ਤਾਂ ਉਹ ਗੱਲ ਨਹੀਂ ਬਣਦੀ। ਇੱਕ ਵੀਰ ਜੀ ਆਹ ਚੈੱਕ ਕਰ ਲਓ, ਇਹ ਵੀਰ ਜੀ ਕੈਮਰਿਕ ਹੈ, ਪੂਰੀ ਪਿਓਰ ਜਮਾਂ, ਇੱਕ ਨੰਬਰ ਕੈਮਰਿਕ ਹੈ ਜਮਾਂ। ਇਹਦਾ ਰੇਟ 500 ਰੁਪਿਆ ਰੇਟ ਹੈ, ਕੱਲੇ ਕੱਲੇ ਸੂਟ ਦਾ 500 ਰੁਪਿਆ ਰੇਟ ਹੈ ਵੀਰ ਜੀ। ਜੇ ਕਿਸੇ ਨੇ ਮਾਲ ਕੋਈ ਵਾਹਵਾ ਲੈਣਾ ਹੈ ਤਾਂ ਮੇਰੇ ਨਾਲ ਕਨੈਕਟ ਕਰ ਲਓ। ਮੈਂ ਇਸ ਗੱਲ ਤੇ ਕਹਿਣਾ ਵੀ ਆਪਣਾ ਜਮਾਂ ਬਾਜ਼ਾਰ ਨਾਲੋਂ ਵੀ ਜਮਾਂ ਸਸਤਾ ਲਿਆ ਦਾਂਗੇ, ਫੁੱਲ ਜ਼ਿੰਮੇਵਾਰੀ ਹੈ ਵੀਰ ਜੀ ਇਸ ਗੱਲ ਤੇ, ਚੈਲੰਜ ਆਪਣਾ। ਇੱਕ ਨੰਬਰ ਮਾਲ ਆ ਵੀਰ ਜੀ। ਆਹ ਦੇਖ ਲਓ, ਜ਼ੂਮ ਕਰਕੇ ਦਿਖਾ ਦੇ, ਕੱਲਾ ਕੱਲਾ ਸੂਟ ਹੈ ਬਾਈ ਜੀ। ਬਹੁਤ ਹਜੇ ਮਾਲ ਪਿਆ ਆਪਣੇ ਕੋਲੇ, ਬਾਹਰ ਗੱਠਾਂ ਹੀ ਪਈਆਂ, ਉਹ ਵੀ ਤੁਹਾਨੂੰ ਵੀਡੀਓ 'ਚ ਦਿਖਾਵਾਂਗੇ। ਬਾਹਰ ਆਪਣੇ ਕੋਲ ਗੱਠਾਂ ਪਈਆਂ ਗੀਆਂ, ਉਹ ਵੀ ਦੇਖ ਸਕਦੇ ਆ। ਕੱਲਾ ਕੱਲਾ ਹੁਣ ਇੰਨਾ ਚਿਰ ਦਿਖਾ ਨਹੀਂ ਸਕਦੇ ਵੀਰੇ। ਇੱਕ ਆਪਾਂ ਆਹ ਵੈਰਾਈਟੀ ਆਈ ਆ ਵੀਰੇ ਆਪਣੇ ਕੋਲੇ ਨਵੀਂ ਬਾਈ, ਜਮਾਂ ਕੱਪੜਾ ਐ ਪਿਆ।
ਆਹ ਦੇਖੋ ਵੀਰੇ, ਇਹ ਵੀ ਕੈਮਰਿਕ ਹੈ ਵੀਰੇ। ਕੱਪੜਾ ਬਾਈ ਕਾਹਦਾ ਨਾ ਜਮਾ ਐਂ ਪਿਆ, ਜਮਾ ਮਲੇਈ ਵਰਗਾ ਕੱਪੜਾ, ਜਮਾ ਪੋਲਾ, ਬਾਹਲਾ ਵਧੀਆ ਕੱਪੜਾ, ਇੱਕ ਨੰਬਰ। ਇੱਕ ਵਾਰੀ ਆ ਕੇ ਜ਼ਰੂਰ ਬਾਈ ਜੀ ਪਤਾ ਦੇਖ ਕੇ ਜਾਓ, ਅਸਲ ਪਤਾ ਫੇਰ ਲਾਇਆ ਦੇਖੇ ਤੋਂ, ਐ ਨਹੀਂ ਗੱਲ ਬਣਦੀ। ਐ ਤਾਂ ਹਰ ਇੱਕ ਬੰਦਾ ਕਹੀ ਜਾਂਦਾ ਮੈਂ ਆ, ਮੈਂ ਆ, ਪਤਾ ਤਾਂ ਦੇਖੇ ਤੋਂ ਲੱਗਦਾ ਵੀਰ ਜੀ। ਇੱਕ ਵਾਰੀ ਬੰਦਾ ਦੁਕਾਨ ਤੇ ਆ ਜੇ, ਫਿਰ ਉਹਦੀ ਉਹ ਨਹੀਂ ਹੈ ਵੀ ਜੇ ਨਾ ਲੈ ਕੇ ਜਾਵੇ ਤਾਂ। ਆਹ ਦੇਖੋ ਵੀਰੇ, ਕੱਪੜੇ ਦੀ ਕੁਆਲਿਟੀ ਚੈੱਕ ਕਰੋ। ਆਪਾਂ ਤਾਂ ਇਹ ਕਹਿੰਦੇ ਵੀ ਬਸ 2 ਮਿੰਟਾਂ ਸਭ ਕੁਝ ਦਿਖਾ ਦਈਏ। ਟਾਈਮ ਹੁੰਦਾ ਘੱਟ ਵੀਰ ਜੀ, ਵੀਡੀਓ ਹੁੰਦੀ ਹੈ ਛੋਟੀ ਬਣਾਉਣੀ ਹੁੰਦੀ ਹੈ, ਵੱਡੀ ਵੀਡੀਓ ਫਿਰ ਲੋਟ ਨਹੀਂ ਆਉਂਦੀ। ਫਿਰ ਹਰ ਇੱਕ ਬੰਦਾ ਇਹ ਕਹਿੰਦਾ ਯਾਰ ਵੀ ਬਾਈ ਬਾਹਲਾ ਘਾਣ ਪਾਉਣਾ ਤੂੰ ਤਾਂ। ਇੱਕ ਵੀਰ ਜੀ ਏਕੇ ਟੈਕਸ ਦਾ ਕਾਟਨ ਦਾ ਸੂਟ ਹੈ ਵੀਰ ਜੀ, ਚੈੱਕ ਕਰੋ। ਦੇਖੋ ਵੀਰ ਜੀ, ਕੁਆਲਿਟੀ ਚੈੱਕ ਕਰੋ ਏਕੇ ਟੈਕਸ ਦਾ, ਕੁਆਲਿਟੀ ਇੱਕ ਨੰਬਰ ਦੀ ਹੈ ਜਮਾਂ, ਕਾਟਨ ਪਿਓਰ ਜਮਾਂ, ਜਿਹਨੂੰ ਕੈਮਰਿਕ ਕਾਟਨ ਕਹਿ ਦਿੰਦੇ ਆਪਾਂ ਵੀਰ ਜੀ। ਆਹ ਇਹਦਾ ਦੁਪੱਟਾ 2.25 ਮੀਟਰ ਦਾ ਦੁਪੱਟਾ ਹੈ, ਪੂਰਾ ਫੁੱਲ ਸਾਈਜ਼ ਹੈ। ਦੇਖੋ ਸਾਈਜ਼ ਦੇਖੋ ਵੀਰੇ, ਦੇਖੋ ਕਿੰਨਾ ਸਾਈਜ਼ ਤਕੜਾ ਹੈ। ਦੇਖ ਵੀਰ ਜੀ, ਕਾਟਨ ਪਿਓਰ ਜਮਾਂ ਏਕੇ ਟੈਕਸ ਦਾ। ਇਹਦਾ ਰੇਟ ਵੀਰ ਜੀ 700 ਰੁਪਿਆ ਰੇਟ ਹੈ। ਦੁਕਾਨਦਾਰ ਮੇਰੇ ਵੀਰ ਭਰਾ ਨੂੰ ਜਮਾਂ ਲੈਸ ਲਾਉਣੇ ਅਸੀਂ। ਦੁਕਾਨਦਾਰ ਮੇਰੇ ਵੀਰ ਭਰਾ ਨੂੰ ਜਮਾਂ 5-10 ਰੁਪਈਆਂ ਤੇ ਖੇਡਦੇ ਹਾਂ ਅਸੀਂ ਸੂਟ ਤੇ ਵੀਰ ਜੀ। ਜ਼ਿੰਮੇਵਾਰੀ ਹੈ ਫੁੱਲ ਜਮਾਂ, ਜਦੋਂ ਮਰਜ਼ੀ ਆ ਕੇ ਪਟਿਆਲੇ ਵਾਲਾ ਦੇਖ ਲੇ, ਕੋਈ ਇਹੋ ਜਿਹੀ ਗੱਲ ਨਹੀਂ। ਇਹ ਇੱਕ ਵੀਰ ਜੀ ਆਹ ਸੀ ਮਸਲੀਨ ਆ ਗਈ ਆਪਣੇ ਕੋਲੇ। ਇਹ ਆਹ ਚੈੱਕ ਕਰ ਲਓ ਵੀਰੇ, ਇਹ ਵਰਕ ਵਾਲੀ ਸੂਟ ਹੈ ਵੀਰ ਜੀ, ਚੈੱਕ ਕਰੋ ਆਪਣਾ ਵੀਰ ਜੀ। ਸੂਟ ਦੇਖ ਕੇ ਜਮਾਂ ਭੁੱਖ ਲਹਿੰਦੀ ਹੈ। ਦੇਖੋ ਸ਼ਿਮਰ ਚ ਹੈ ਵੀਰ ਜੀ, ਸ਼ਿਮਰ ਦਾ ਸੂਟ ਹੈ, ਪੂਰਾ ਵਧੀਆ ਸਟੈਂਡਰਡ ਦਾ ਪੀਸ ਹੈ ਵੀਰ ਜੀ, ਪੂਰਾ ਵਧੀਆ ਕੁਆਲਿਟੀ ਦਾ ਪਾਰਟੀ ਵੇਅਰ ਸੂਟ ਹੈ ਵੀਰੇ ਇਹ। ਤੁਹਾਨੂੰ ਦੁਪੱਟਾ ਵੀ ਦਿਖਾਉਣਾ ਵੀਰੇ, ਦੁਪੱਟਾ ਉਦੂੰ ਵਧੀਆ ਬਾਈ। ਇੱਕ ਤਾਂ ਵੀਰ ਜੀ ਬਾਹਲੇ ਪੜ੍ਹੇ ਲਿਖੇ ਜਿਹੇ ਹੁੰਦੇ ਆ, ਉਹ ਕਰੀ ਜਾਂਦੇ ਇਹ ਫਲਾਨਾ ਇਹ ਢਿੰਗੜਾ। ਬਾਈ ਜੀ ਆਪਾਂ ਨੂੰ ਬਾਹਲਾ ਨਹੀਂ ਪਤਾ ਹੁੰਦਾ, ਬਸ ਇੱਕ ਇੰਨਾ ਕੁ ਜਾਣਦੇ ਆ ਵੀ ਇੱਕ ਵਾਰੀ ਜ਼ਰੂਰ ਆ ਕੇ ਪਤਾ ਕਰੋ ਸਾਡੇ ਕੋਲੋਂ। ਜਦੋਂ ਤੁਹਾਨੂੰ ਰੇਟ ਦੱਸਿਆ ਫੇਰ ਪਤਾ ਲੱਗਦਾ ਬਾਈ ਜੀ ਅਸਲ ਤਾਂ। ਆਹ ਦੇਖੋ ਵੀਰ ਜੀ, ਏਕੇ ਟੈਕਸ ਦਾ ਹੋਰ ਆ ਗਿਆ ਆਪਣੇ ਕੋਲੇ, ਮਸਲੀਨ ਦਾ ਨਾਲ ਦੁਪੱਟਾ ਹੈ ਵੀਰ ਜੀ। ਆਹ ਦੇਖੋ, ਆਹ ਦੁਪੱਟਾ ਹੈ ਮਸਲੀਨ ਦਾ। ਆਮ ਆਪਣੇ ਅੱਜ ਕੱਲ੍ਹ ਨਾ ਮਸਲੀਨ ਦਾ ਦੁਪੱਟਾ ਲੇਡੀਜ਼ ਵੱਧ ਪਸੰਦ ਕਰਦੇ ਆ। ਇਹ ਚੈੱਕ ਕਰੋ ਵੀਰੇ, ਦੁਪੱਟਾ ਚੈੱਕ ਕਰੋ, ਕਿੰਨਾ ਸ਼ਾਨਦਾਰ ਸੂਟ ਹੈ ਬਾਈ। ਇੱਕ ਵੀਰ ਜੀ ਮੈਨੂੰ ਨਾ ਕਮੈਂਟ ਕਰਕੇ ਜ਼ਰੂਰ ਦੱਸ ਦਿਆ ਕਰੋ, ਕਈ ਵਾਰੀ ਕੋਈ ਵੀਡੀਓ ਦੇ ਵਿੱਚ ਗਲਤੀ ਵੀ ਹੁੰਦੀ ਹੈ, ਕਈ ਵਾਰੀ ਗਲਤੀ ਸਾਥੋਂ ਹੋ ਜਾਂਦੀ ਹੈ, ਬੋਲੇ ਜਾਂ ਬੋਲੇ ਦੇ ਵਿੱਚ ਗਲਤੀ ਹੋ ਜਾਂਦੀ ਹੈ, ਤੇ ਉਹ ਸਾਨੂੰ ਕਮੈਂਟ ਕਰਕੇ ਜ਼ਰੂਰ ਦੱਸਿਆ ਕਰੋ ਥੱਲੇ ਵੀ ਤੁਹਾਡੀ ਆਹ ਗਲਤੀ ਹੈ, ਜਾਂ ਐਂ ਅੰਕਲ ਦਿਖਾਇਆ ਕਰੋ ਜਾਂ ਐਂ ਦੱਸਿਆ ਕਰੋ, ਉਹ ਜ਼ਰੂਰ ਸਾਨੂੰ ਦੱਸਿਆ ਕਰੋ ਤਾਂ ਕਿ ਪਤਾ ਲੱਗਦਾ ਰਹੇ ਵੀ ਅਸੀਂ ਗਲਤ ਕਿੱਥੋਂ ਬੋਲ ਰਹੇ ਹਾਂ। ਆ ਕਹਾਂ ਹੋ ਗਿਆ।
ਆਹ ਦੇਖੋ ਵੀਰ ਜੀ, ਆਹ ਦੇਖੋ, ਮਾਲ ਦਿਖਾ ਦੇ। ਆਹ ਸਾਰਾ ਮਾਲ ਵੀਰ ਜੀ ਇਹ ਮਸਲੀਨ ਹੈ, ਦੁਪੱਟੇ ਵਾਲੀ ਹੈ ਤੇ ਪੂਰਾ ਵਧੀਆ ਸਟੈਂਡਰਡ ਦਾ ਮਾਲ ਹੈ। ਇਹ ਚੈੱਕ ਕਰੋ ਵੀਰੇ, ਆਹ ਮਸਲੀਨ ਦਾ ਦੁਪੱਟਾ ਬਾਈ ਜੀ, ਭੁੱਖ ਲਹਿੰਦੀ ਆ, ਦੇਖੋ ਕੁਆਲਿਟੀ ਚੈੱਕ ਕਰੋ। ਏਕੇ ਟੈਕਸ ਦਾ ਕੱਪੜਾ ਹੈ ਵੀਰ ਜੀ। ਬਾਰ-ਬਾਰ ਵੀਰ ਜੀ ਮੈਂ ਇਹ ਗੱਲ ਕਹਿ ਰਿਹਾ ਵੀ ਇੱਕ ਵਾਰੀ ਜ਼ਰੂਰ ਆ ਕੇ ਪਤਾ ਕਰਕੇ ਦੇਖੋ, ਅਸਲ ਪਤਾ ਹੀ ਫੇਰ ਲੱਗਦਾ ਹੈ। ਐਂ ਕਹਿਣ ਨੂੰ ਤਾਂ ਹਰ ਇੱਕ ਬੰਦਾ ਹੀ ਕਹੀ ਜਾਂਦਾ ਵੀ ਮੈਂ ਆ ਜੀ, ਮੈਂ ਆ ਜੀ, ਮੈਂ ਆ, ਪਰ ਪਤਾ ਫੇਰ ਲੱਗਦਾ ਹੈ। ਸਾਡਾ ਕੰਮ ਵੀਰ ਜੀ ਹੋਲਸੇਲ ਦਾ ਕੰਮ ਹੈ। ਸਾਡੇ ਕੋਲ ਜ਼ਿਆਦਾਤਰ ਦੁਕਾਨਦਾਰ ਮੇਰੇ ਵੀਰ ਭਰਾ ਆਉਂਦੇ ਨੇ ਸਾਡੇ ਕੋਲ ਦੁਕਾਨਦਾਰਾਂ ਤੇ, ਤੇ ਉਹ ਇੱਕ ਵਾਰੀ ਜ਼ਰੂਰ ਆ ਕੇ ਪਤਾ ਕਰੋ ਵੀ ਕੀ ਗੱਲਬਾਤ ਹੈ। ਜਿਹੜੇ ਸੌਂਫੀਆ ਦੇ ਰੰਗ ਹੈ ਵੀਰ ਜੀ, ਆਹ ਰੰਗ ਪਿਆ ਆਪਣੇ ਕੋਲ ਸੌਂਫੀਆ ਦੇ, ਜਿਹੜੇ ਤੁਹਾਨੂੰ ਕਾਟਨ ਦੁਪੱਟਾ ਦਿਖਾਈ ਸੀ, ਆਹ ਜਿਹੜੇ ਆਹ ਰੰਗ ਦਿਖਾਏ ਸੀ ਨਾ ਵੀਰ ਜੀ, ਇਹ ਆਹ ਰੰਗ ਦਿਖਾਇਆ ਸੀ ਜਿਹੜਾ, ਉਹਦੇ ਵਿੱਚ ਆਪਣੇ ਕੋਲੇ 50 ਰੰਗ ਪਏ ਆ ਘੱਟੋ ਘੱਟ ਵੀਰ ਜੀ। ਉਹ ਇਹ ਆਹ ਰੰਗ ਪਏ ਨੇ ਆਪਣੇ ਕੋਲੇ ਜਿੰਨੇ ਚਾਹੀਦੇ ਨੇ। ਤੇ ਵੀਰ ਜੀ ਜਿਹੜੀ ਪੈਰਿਸ ਬੂਟੀ ਕਹਿੰਦੇ ਆਪਾਂ, ਏਕੇ ਟੈਕਸ ਦੀ ਪੈਰਿਸ ਬੂਟੀ, ਆਹ ਚੀਜ਼ ਆ ਵੀਰ ਜੀ, ਉਹ ਪੈਰਿਸ ਬੂਟੀ 325 ਰੁਪਿਆ ਰੇਟ ਹੈ ਵੀਰ ਜੀ। ਦੁਕਾਨਦਾਰ ਮੇਰੇ ਵੀਰ ਭਰਾ ਨੂੰ ਲਾਵਾਂਗੇ ਲੈਸ। ਜੇ ਮੇਰਾ ਵੀਰ ਭਰਾ ਦੁਕਾਨਦਾਰ ਕੋਈ ਸੈੱਟ ਮੁਜਬ ਚੱਕ ਸਕਦਾ ਹੈ, ਵੀ ਚਾਰਾਂ ਦਾ ਸੈੱਟ ਚੱਕ ਸਕਦਾ ਹੈ, ਉਹਨੂੰ ਵੀਰ ਜੀ ਹੋਰ ਰਿਆਇਤ ਲਾਵਾਂਗੇ ਆਪਾਂ। ਇੱਕ ਵਾਰੀ ਜ਼ਰੂਰ ਆ ਕੇ ਪਤਾ ਕਰੋ ਮੇਰੇ ਕੋਲੇ, ਅਸਲ ਫੇਰ ਪਤਾ ਲੱਗਦਾ ਵੀ ਕੀ ਗੱਲਬਾਤ ਹੈ। ਤੇ ਮੈਂ ਇਹੀ ਵਾਰ-ਵਾਰ ਕਹਿਣਾ ਵੀਰ ਜੀ ਮੇਰੇ ਪਿਆਰੇ ਗਾਹਕਾਂ ਨੂੰ, ਕਸਟਮਰਾਂ ਨੂੰ ਵੀ ਵੀਰ ਜੀ ਅੰਨ੍ਹੇ ਭਗਤ ਨਾ ਬਣੋ, ਇੱਕ ਥਾਂ ਬੈਠ ਕੇ ਨਾ ਗੱਲ ਕਰੋ। ਭਾਵੇਂ ਤੁਸੀਂ ਮੇਰੇ ਕੋਲ ਹੀ ਆਉਂਦੇ ਹੋ ਤਾਂ ਵੀ ਮੈਥੋਂ ਪਤਾ ਕਰੋ ਵੀ ਕਿਹੜੀ ਕੰਪਨੀ ਹੈ, ਕੀ ਰੇਟ ਲਾਏਗਾ, ਕੀ ਗੱਲਬਾਤ ਹੈ। ਕਿਤੇ ਵੀ ਤੁਸੀਂ ਜਾਂਦੇ ਹੋ ਵੀਰ ਜੀ, ਜ਼ਰੂਰ ਪਤਾ ਸੁਤਾ ਕਰੋ। ਆਪਣਾ Manjinder cloth house, ਪਿੰਡ maiser khana, ਆਪਣੇ ਕੋਲੇ ਇੱਕ ਵਾਰੀ ਜ਼ਰੂਰ ਆ ਕੇ ਪਤਾ ਕਰੋ। ਇੱਕ ਵੀਰ ਜੀ ਆਹ ਹੈ, ਦੇਖਣ ਨੂੰ ਤਾਂ ਵੀਰ ਜੀ ਆਹ ਵੀ ਕਾਟਨ ਕਹੀ ਜਾਂਦੇ ਆ, ਕੈਮਰਿਕ ਕਹੀ ਜਾਂਦੇ ਆ। ਆਮ ਵੀਡੀਓਆਂ ਦੇ ਵਿੱਚ ਵੀਰ ਜੀ, ਵੀਡੀਓ ਜਿਹੜੇ ਪਾਉਂਦੇ ਨਾ, ਆਮ ਤਾਂ ਕੈਮਰਿਕ, ਇਹਨੂੰ ਵੀ ਕੈਮਰਿਕ ਕਹਿੰਦੇ ਵੀਰ ਜੀ। ਲੈ ਦੇਖੋ, ਆਹ ਲੈ ਦੇਖ ਲਓ, ਇਹ 250 ਰੁਪਿਆ ਰੇਟ ਹੈ ਵੀਰ ਜੀ ਸੂਟ ਦਾ। ਆਹ ਆਪਣੇ ਕੋਲੇ ਦੁਕਾਨਦਾਰ ਮੇਰੇ ਵੀਰ ਭਰਾ ਨੂੰ ਲੈਸ ਲਾਉਂਗਾ ਮੈਂ। ਆਹ ਚੈੱਕ ਕਰੋ ਵੀਰੇ, ਕਰੋ ਚੈੱਕ ਇਹਨੂੰ। ਆਮ ਤਾਂ ਇਹਨੂੰ ਕੈਮਰਿਕ ਕਹਿੰਦੇ ਆ, ਪਰ ਵੀਰ ਜੀ ਇਹ ਕੈਮਰਿਕ ਨਹੀਂ ਆਪਾਂ ਕਹਿ ਸਕਦੇ ਇਹਨੂੰ, ਇਹ ਪੀਸੀ ਕਾਟਨ ਹੈ। ਕੈਮਰਿਕ ਦਾ ਵੀਰ ਜੀ ਏਕੇ ਟੈਕਸ ਦੀ ਵੀ ਕਹਿ ਸਕਦੇ ਆ ਵੀ ਏਕੇ ਟੈਕਸ ਦੀ। ਦੇਖੋ, ਚੈੱਕ ਕਰੋ ਵੀਰੇ। ਹਾਂ, ਆਪਾਂ ਸ਼ਿਮਰ ਵੀ ਰੱਖਦੇ ਆ, ਸ਼ਿਮਰ ਦੇ ਮਾਰ ਦੇ। ਆਹ ਆਪਣੇ ਕੋਲ ਬਾਈ ਸ਼ਿਮਰ ਪਈ ਹੈ, ਸ਼ਿਮਰ ਦੇਖੋ, ਆਲ ਓਵਰ ਵੀ ਹੈ ਤੇ ਮੈਚਿੰਗ ਵੀ ਹੈ। ਇਹਦਾ 800 ਰੁਪਿਆ ਰੇਟ ਹੈ ਸ਼ਿਮਰ ਦਾ। ਜੇ ਕਿਸੇ ਨੂੰ ਸ਼ਿਮਰ ਦੀ ਲੋੜ ਹੈ, ਸ਼ਿਮਰ ਲੈ ਜਾ ਸਕਦੇ ਆ। ਇੱਕ ਵਾਰੀ ਵਾਰ-ਵਾਰ ਫੇਰ ਫੇਰ ਕਹਿਣਾ ਵੀਰ ਜੀ, ਇੱਕ ਤਾਂ ਇਹਨੂੰ ਸਬਸਕ੍ਰਾਈਬ ਜ਼ਰੂਰ ਕਰ ਦਿਓ ਵੀਰ ਬਣ ਕੇ, ਕਿਉਂਕਿ ਹਰ ਇੱਕ ਨੂੰ ਪਤਾ ਲੱਗ ਸਕੇ ਵੀ ਕੀ ਗੱਲਬਾਤ ਹੈ। ਅਸੀਂ ਸਹੀ ਰਸਤੇ ਪਾਉਣੇ ਆ ਜੀ, ਗਲਤ ਰਸਤੇ ਨਹੀਂ ਪਾਉਂਦੇ। ਭਲੇ ਮੇਰੇ ਕੋਲ ਦੁਕਾਨ ਹੀ ਹੈ, ਮੇਰੀ ਆਪ ਦੀ ਦੁਕਾਨ ਹੈ, ਪਰ ਮੈਂ ਫਿਰ ਵੀ ਤੁਹਾਨੂੰ ਸਹੀ ਗੱਲ ਕਹਿਣਾ ਜੀ, ਜਿੱਥੋਂ ਵੀ ਲੈਂਦੇ ਹੋ ਤਸੱਲੀ ਨਾਲ ਲਓ, ਗੌਰ ਨਾਲ ਲਵੋ, ਰੇਟ ਦੇਖੋ, ਕੁਆਲਿਟੀ ਚੈੱਕ ਕਰੋ, ਫਿਰ ਮਾਲ ਲਵੋ। ਆਪਣੇ ਕੋਲੇ ਪੱਗਾਂ ਦੀ ਵੈਲ ਸਸਤੀ ਹੈ, ਕੁੜਤੇ ਪਜਾਮੇ ਸਸਤੇ ਨੇ। ਇੱਕ ਵਾਰੀ ਬੋਰਡ ਦਿਖਾ ਦਿਓ ਵੀਰ ਜੀ ਆਪਣਾ ਬੋਰਡ ਬਾਹਰ ਕੇ। ਆਹ Manjinder cloth house ਲਿਖਿਆ ਹੁੰਦਾ, ਆਹ ਚੈੱਕ ਕਰ ਲਓ। ਆਪਣਾ ਬੋਰਡ ਖੱਟੇ ਰੰਗ ਦਾ ਇਹ ਹੈ, ਲਾਲ ਅੱਖਰਾਂ ਦੇ ਵਿੱਚ Manjinder cloth house. ਤੇ ਵੀਰ ਜੀ ਵਾਰ-ਵਾਰ ਫਿਰ ਇਹੀ ਗੱਲ ਕਹਿੰਦੇ ਆ, ਸਬਸਕ੍ਰਾਈਬ ਤੇ ਸ਼ੇਅਰ ਜ਼ਰੂਰ ਕਰ ਦਿਆ ਕਰੋ ਵੀਰ ਜੀ, ਸਾਰਿਆਂ ਨੂੰ ਪਤਾ ਲੱਗ ਸਕੇ ਵੀ ਇਹ ਬਾਈ ਕੀ ਗੱਲਾਂ ਕਰਦਾ ਹੈ। ਤੇ ਇੱਕ ਵੀਰ ਜੀ ਕਮੈਂਟ ਕਰਕੇ ਜ਼ਰੂਰ ਦੱਸਿਆ ਕਰੋ ਵੀ ਜੇ ਕੋਈ ਗਲਤੀ ਮਲਤੀ ਹੁੰਦੀ ਹੈ ਸਾਨੂੰ ਉਹ ਵੀ ਦੱਸਿਆ ਕਰੋ ਵੀ ਆਹ ਤੁਹਾਡੇ 'ਚ ਗਲਤੀ ਹੈ। ਤੇ ਵੀਰ ਜੀ, ਇੱਕ ਵਾਰੀ ਜ਼ਰੂਰ, ਆ ਟੈਲੀਫੋਨ ਚੱਲ ਰਿਹਾ ਸਕਰੀਨ ਤੇ, ਜ਼ਰੂਰ ਇੱਕ ਵਾਰੀ ਦੱਸੋ। ਆਪਾਂ ਵੀਰ ਜੀ ਲੁੱਟ ਨਹੀਂ ਹੋਣ ਦੇਣੀ, ਸਹੀ ਮਾਲ ਦੇਵਾਂਗੇ। ਹੋਲਸੇਲ ਦਾ ਕੰਮ ਆ ਆਪਣੇ ਕੋਲੇ, ਜਦੋਂ ਮਰਜ਼ੀ ਆਓ ਵੀਰ ਜੀ, ਫੋਨ ਮਾਰ ਕੇ ਆ ਜਾਓ। ਤੇ ਇੱਕ ਵੀਰ ਜੀ ਆਪਾਂ ਇਹ ਗੱਲ ਕਹਿੰਦੇ ਸੀ ਵੀ ਜੇ ਕਿਸੇ ਨੇ ਪਾਰਸਲ ਮੰਗਵਾਉਣਾ ਹੈ, ਉਹ ਵੀਰ ਜੀ ਸੂਟ ਦੋ ਸੂਟ ਪਿੱਛੇ ਨਾ ਫੋਨ ਕਰੇ, ਤੇ ਆਪਾਂ ਜਿਹੜਾ ਪਾਰਸਲ ਬਣਾਵਾਂਗੇ ਉਹ 2000 2500 ਤੋਂ ਘੱਟ ਬਣਾਉਂਦੇ ਨਹੀਂ ਵੀਰ ਜੀ। ਵੀਡੀਓ ਕਾਲ ਕਰਕੇ ਦਿਖਾ ਦਿੰਦੇ ਹਾਂ, ਆਪਾਂ ਦੇ ਦਿੰਦੇ ਹਾਂ। ਤੇ ਵੀਰ ਜੀ ਇੰਨੇ ਹੀ ਕਹਿੰਦਾ ਹੋਇਆ ਮਾਫੀ ਚਾਹੁੰਦੇ ਹਾਂ। ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ।